ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲੈ ਕੇ ਆਏ ਹਾਂ ਕਸਰਤ ਦੇ ਲਾਭ ਲੇਖ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮਨੁੱਖੀ ਸਰੀਰ ਨੂੰ ਤਗੜਾ, ਨਰੋਆ ਅਤੇ ਰਿਸ਼ਟ-ਪੁਸ਼ਟ ਰੱਖਣ ਲਈ ਸਰੀਰਕ ਕਸਰਤ ਦੀ ਬਹੁਤ ਲੋੜ ਹੈ। ਤਗੜੇ ਅਤੇ ਅਰੋਗ ਸਰੀਰ ਵਿੱਚ ਹੀ ਤਗੜਾ ਅਤੇ ਅਰੋਗ ਮਨ ਹੋ ਸਕਦਾ ਏ। ਕਿਸੇ ਅੰਗਰੇਜ਼ੀ ਦੇ ਕਵੀ ਨੇ ਠੀਕ ਹੀ ਆਖਿਆ ਹੈ, "A sound mind in a sound body." ਜੇਕਰ ਵਿਅਕਤੀ ਦਾ ਸਰੀਰ ਹੀ ਅਰੋਗ ਨਹੀਂ ਤਾਂ ਉਹ ਆਪਣੇ ਦਿਮਾਗ 'ਚ ਭਰੇ ਗਿਆਨ ਦੀ ਠੀਕ ਅਤੇ ਸਹੀ ਵਰਤੋਂ ਨਹੀਂ ਕਰ ਸਕਦਾ। ਮਹਾਤਮਾ ਗਾਂਧੀ ਜੀ ਅਨੁਸਾਰ ਸਿੱਖਿਆ ਦਾ ਅਰਥ ਮਨੁੱਖੀ ਸਰੀਰ ਦਾ ਸਰਬੰਗੀ ਵਿਕਾਸ ਕਰਨਾ ਹੈ। ਇਸ ਲਈ ਸਰੀਰ ਅਤੇ ਮਾਨਸਿਕ ਅਰੋਗਤਾ ਲਈ ਸਰੀਰਕ ਕਸਰਤ ਦੀ ਬਹੁਤ ਲੋੜ ਹੈ। ਲਾਭ: ਸਰੀਰਕ ਕਸਰਤ ਨਾਲ ਤਨ ਅਤੇ ਮਨ ਨਵਾਂ ਨਰੋਆ ਰਹਿੰਦਾ ਹੈ। ਸਰੀਰਕ ਕਸਰਤ ਕਰਨ ਨਾਲ ਸਰੀਰ ਵਿੱਚ ਫੁਰਤੀ ਅਤੇ ਚੁਸਤੀ ਆ ਜਾਂਦੀ ਹੈ। ਅੱਖਾਂ ਦੀ ਜੋਤ ਠੀਕ ਰਹਿੰਦੀ ਹੈ। ਸਰੀਰ ਦੇ ਸਾਰੇ ਅੰਗ ਠੀਕ ਢੰਗ ਨਾਲ ਕੰਮ ਕਰਦੇ ਹਨ। ਕੰਮ ਕਰਨ ਨੂੰ ਦਿਲ ਕਰਦਾ ਹੈ। ਕਸਰਤ ਨਾਲ ਸਰੀਰ ਕੱਸਿਆ ਜਾਂਦਾ ਹੈ। ਸਰੀਰ ਦੇ ਪੱਠੇ ਮਜ਼ਬੂਤ ਹੋ ਜਾਂਦੇ ਹਨ ਅਤੇ ਲੋਹੇ ਦੀ ਲੱਠ ਬਣ ਜਾਂਦਾ ਹੈ।
ਮੂੰਹ ਟਮਾਟਰ ਵਾਂਗ ਲਾਲ ਹੋ ਜਾਂਦਾ ਹੈ। ਚੰਗੀ ਸਿਹਤ ਲਈ ਕਸਰਤ ਜ਼ਰੂਰੀ। ਇਹ ਇੱਕ ਪ੍ਰਮਾਣਿਤ ਅਤੇ ਅਟੱਲ ਸੱਚਾਈ ਹੈ ਕਿ ਜਾਨ ਨਾਲ ਹੀ ਜਹਾਨ ਹੈ। ਅੰਗਰੇਜ਼ੀ ਵਿੱਚ ਆਖਿਆ ਗਿਆ ਹੈ, "Health is wealth." ਚੰਗੀ ਸਿਹਤ ਲਈ ਕਸਰਤ ਬਹੁਤ ਜ਼ਰੂਰੀ ਹੈ। ਕਸਰਤ ਕਰਨ ਨਾਲ ਸਰੀਰ ਅਰੋਗ ਅਤੇ ਨਵਾਂ ਨਰੋਆ ਬਣ ਜਾਂਦਾ ਹੈ। ਕਸਰਤ ਦੇ ਸਾਧਨ। ਕਸਰਤ ਕਰਨ ਲਈ ਕਈ ਸਾਧਨ ਜਾਂ ਢੰਗ ਅਪਣਾਏ ਜਾਂਦੇ ਹਨ। ਇਸਤਰੀਆਂ ਦੀ ਤਾਂ ਘਰ ਦੇ ਕੰਮ-ਕਾਰ ਆਦਿ 'ਚ ਹੀ ਚੋਖੀ ਕਸਰਤ ਹੋ ਜਾਂਦੀ ਹੈ। ਸਵੇਰ ਦੀ ਸੈਰ, ਭਾਰਤੀ ਜਾਂ ਪੱਛਮੀ ਖੇਡਾਂ ਖੇਡਣਾ, ਕੁਸ਼ਤੀਆਂ ਲੜਨਾ, ਡੰਡ-ਬੈਠਕਾਂ ਕੱਢਣਾ, ਤੇਲ ਮਾਲਿਸ਼ ਕਰਨਾ। ਇਹ ਸਾਰੇ ਪੁਰਖਾਂ ਲਈ ਕਸਰਤ ਦੇ ਸਾਧਨ ਹਨ। ਕਿਸੇ ਵੀ ਢੰਗ ਨੂੰ ਅਪਣਾਓ, ਇਹ ਜ਼ਰੂਰੀ ਹੈ ਕਿ ਮਨੁੱਖ ਨੂੰ ਸਰੀਰਕ ਕਸਰਤ ਕਰਨੀ ਚਾਹੀਦੀ ਹੈ, ਕਿਉਂਕਿ ਸਰੀਰਕ ਕਸਰਤ ਦੇ ਬਹੁਤ ਹੀ ਲਾਭ ਹਨ। ਸਕੂਲਾਂ ਅਤੇ ਕਾਲਜਾਂ 'ਚ ਕਸਰਤ ਦਾ ਪ੍ਰਬੰਧ। ਸਕੂਲਾਂ ਅਤੇ ਕਾਲਜਾਂ ਵਿੱਚ ਬੱਚਿਆਂ ਦੀ ਸਰੀਰਕ ਕਸਰਤ ਦਾ ਬਹੁਤ ਮਹੱਤਵ ਹੈ। ਇਸ ਲਈ ਹਰੇਕ ਸਕੂਲ ਅਤੇ ਕਾਲਜ ਦੇ ਨਾਲ ਖੇਡਾਂ ਦੇ ਮੈਦਾਨ ਦਾ ਪ੍ਰਬੰਧ ਕੀਤਾ ਜਾਂਦਾ ਹੈ। ਪੜ੍ਹਾਈ ਦੇ ਨਾਲ-ਨਾਲ ਸਰੀਰਕ ਕਸਰਤ ਵੀ ਜ਼ਰੂਰੀ ਹੈ, ਪਰ ਇਹ ਬਹੁਤ ਅਫ਼ਸੋਸ ਦੀ ਗੱਲ ਹੈ ਕਿ ਸਕੂਲਾਂ ਕਾਲਜਾਂ ਵਿੱਚ ਸਰੀਰਕ ਉੱਨਤੀ ਨਾਲੋਂ ਦਿਮਾਗੀ ਉੱਨਤੀ ਨੂੰ ਵਧੇਰੇ ਮਹੱਤਤਾ ਦਿੱਤੀ ਜਾਂਦੀ ਹੈ। ਇਸ ਲੋੜ ਵੱਲ ਧਿਆਨ ਦਿੰਦੇ ਹੋਏ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਸਰੀਰਕ ਸਿੱਖਿਆ ਦਾ ਵਿਸ਼ਾ ਲਾਗੂ ਕੀਤਾ ਹੈ।
ਜੇਕਰ ਅਸੀਂ ਆਪਣੇ ਵੱਡਮੁੱਲੇ ਅਤੇ ਅਮੋਲਕ ਸਰੀਰ ਦੀ ਠੀਕ ਢੰਗ ਨਾਲ ਕਦਰ ਕੀਮਤ ਪਾਉਣਾ ਚਾਹੁੰਦੇ ਹਾਂ, ਤਾਂ ਇਸ ਨੂੰ ਅਰੋਗ ਅਤੇ ਰਿਸ਼ਟ-ਪੁਸ਼ਟ ਰੱਖਣ ਲਈ ਕਸਰਤ ਬਹੁਤ ਜ਼ਰੂਰੀ ਹੈ। ਤਾਂ ਬੱਚਿਓ, ਇਹ ਸੀ ਕਸਰਤ ਦੇ ਲਾਭ ਲੇਖ। ਤਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।